ਚਲੋ ਠੀਕ ਆ ਮੰਮੀ, ਮੈਂ ਹੀ ਗਲਤ ਵਾਂ ਨਾ ਇਹ ਘਰ ਦੇ ਵਿੱਚ, ਤੇ ਰਹਿਣ ਦੋ ਮੈਨੂੰ ਗਲਤ। ਕਿਉਂ ਮੈਨੂੰ ਬਾਰ-ਬਾਰ ਆ ਕੇ ਮੇਰੇ ਨਾਲ ਮੱਥਾ ਲਾਉਂਦੇ ਆ? ਕੁੜੀ ਤੁਹਾਡੀ ਸਹੀ ਆ ਨਾ।
ਅੱਛਾ, ਫਿਰ ਤੂੰ ਜਾਣ ਕੇ ਹੀ ਪਈ ਹਾਂ। ਆ ਸੱਚਾਈ ਤੇਰੇ ਮੂੰਹ ਚੋਂ ਨਾ ਨਿਕਲ ਹੀ ਆਈ ਆ, ਤੇ ਕੋਈ ਗੱਲ ਨਹੀਂ, ਅਜੇ ਤਾਂ ਸਭ ਕੁਝ ਨਾ।
ਉਹ ਜਦੋਂ ਕਿਤੇ ਅੰਦਰ ਆਉਣਾ ਵਾ ਨਾ, ਤੂੰ ਰੋਂਦੀ ਹੁੰਨੀ ਆ। ਕਿਤੇ ਚੱਜ ਦੀ ਵੀ ਕੋਈ ਖਬਰ ਸੁਣਾ ਦਿਆ ਕਰ ਕਿ ਨਹੀਂ? ਹੁਣ ਮਾਤਾ ਨਾਲ ਕੀ ਗੱਲਬਾਤ ਹੋ ਗਈ?
ਨਹੀਂ, ਉਹ ਕਿੱਡਾ ਜੱਜ ਲੱਗਾ ਸੀ ਨਾ। ਜਿਹੜੀ ਮੈਂ ਜਾਣੀ।
ਮੇਰੀ ਗੱਲ ਸੁਣ, ਜੱਜ ਨਹੀਂ ਲੱਗਾ ਤੇ ਲੱਭ ਕੇ ਵੀ ਤੂੰ ਹੀ ਦਿੱਤਾ ਵਾ। ਉਹ ਨੌਕਰੀ ਪੇਸ਼ੇ ਵਾਲਾ ਲੱਭ ਦਿੰਦੀ ਉਹਨੂੰ। ਸੰਦੀਪ ਦਾ ਜਦੋਂ ਵਿਆਹ ਕੀਤਾ ਸੀ ਤੇ ਸਾਰਾ ਕੁਝ ਉਹਨੂੰ ਪਾਇਆ ਸੀ। ਹੁਣ ਜੇ ਆਈ ਆ ਤੇ ਉਹਨੂੰ ਟੌਪਸ ਬਣਾ ਕੇ।
ਉਹ ਮੇਰੀ ਗੱਲ ਸੁਣ ਲਵਲੀ, ਸੋਨਾ ਭਾਵੇਂ 3 ਲੱਖ ਨੂੰ ਹੋ ਜੇ, ਜਦੋਂ ਬਣਾਉਣਾ ਤੇ ਬਣਾਉਣਾ ਹੀ ਆ, ਇਹ 'ਚ ਕਿਹੜੀ ਗੱਲ ਵਾ? ਹੁਣ ਝੋਨੇ ਦੀ ਫਸਲ ਆਉਂਦੀ ਆ।
ਚੰਗਾ ਪੁੱਤ, ਮੈਂ ਚਾਹ ਕੱਪ ਕੱਪ ਬਣਾਵਾਂ ਤੁਹਾਡੇ ਲਈ, ਹੈਂ, ਠੰਡ ਆ। ਤੇ ਇਹ ਵੀ ਗੱਲ ਇਹ ਹੋ ਗਈ ਹੈ ਚੰਗੀ ਵੀ ਜਿਹੜਾ ਤੁਸੀਂ ਧੁੰਦ ਤੋਂ ਪਹਿਲੋਂ ਆ ਗਏ। ਜੇ ਧੁੰਦ ਚ ਤੁਰਦੇ ਤਾਂ ਗਾੜੀ ਤੇ ਰਾਹ ਹੀ ਨਹੀਂ ਲੱਭਦਾ ਸੜਕੇ।
ਇਹ ਤੇ ਗੱਲ ਹੈਗੀ ਮੰਮੀ ਜੀ, ਉਹ ਕਹਿਣ ਡੇ ਸਗੋਂ ਸਾਨੂੰ ਕਿ ਰਾਤ ਰਹਿ ਪੋ ਤੇ ਅਸੀਂ ਰਹੇ ਨਹੀਂ।
ਹੂੰ। ਅੱਛਾ।
ਇਹ ਵੀ ਕਹਿੰਦੇ ਸੀ ਮੰਮੀ ਇਕੱਲੇ ਘਰ, ਤਾਂ ਕਰਕੇ ਫਿਰ।